ਪਰਮ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਮੈਂ ਆਪਣੇ ਖੇਤਾਂ ਦੇ ਵਿੱਚ ਖੰਨਾ ਨਜ਼ਦੀਕ ਤੋਂ ਬੋਲ ਰਿਹਾ ਤੇ ਕਣਕਾਂ ਤਿਆਰ ਹੋ ਗਈਆਂ ਨੇ ਲਗਭਗ। ਇਸ ਵਕਤ ਮਾਰਚ 18 ਅੱਜ ਤੇ 18 ਮਾਰਚ ਨੂੰ ਪੂਰੀ ਕਣਕ ਦੀ ਜਿਹੜੀ ਬੱਲੀ ਹੈ, ਉਹ ਤਿਆਰ ਹੋ ਗਈ ਹੈ। ਔਰ ਇਸ ਵਕਤ ਦਾਣਿਆਂ ਦੇ ਵਿੱਚ ਦੁੱਧ ਤੇ ਨਾਲ ਪੂਰੀ ਫਸਲ ਆ ਜਿਹੜੀ ਭਰਪੂਰ ਖੜ੍ਹੀ ਹੈ ਪੂਰੇ ਪੰਜਾਬ ਦੇ ਵਿੱਚ। ਖੰਨਾ ਇਲਾਕੇ 'ਚ ਬਹੁਤ ਸ਼ਾਨਦਾਰ ਫਸਲ ਖੜ੍ਹੀ ਹੈ। ਔਰ ਇਹ ਫਸਲ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਜਿਵੇਂ ਘੱਟੋ ਘੱਟ 22 ਤੋਂ 25 ਕੁਇੰਟਲ ਦੇ ਲਗਭਗ ਝਾੜ ਦੇਗੀ। ਤੇ ਬਾਕੀ ਰਹੀ ਮੌਸਮ ਦੀ ਗੱਲ, ਤੇ ਉਹ ਤਾਂ ਤੁਹਾਨੂੰ ਪਤਾ ਹੀ ਹੈ, ਕਿਸਾਨਾਂ ਨੂੰ ਹਰ ਵਾਰੀ ਕੋਈ ਨਾ ਕੋਈ ਸਮੱਸਿਆ ਫੇਸ ਕਰਨੀ ਪੈਂਦੀ ਹੈ। ਪਰ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਮੌਸਮ ਠੀਕ ਹੀ ਰਹੇਗਾ ਔਰ ਜਿਹੜੀ ਕਣਕ ਦੀ ਪੈਦਾਵਾਰ ਹੈ ਤੇ ਉਹ ਵੀ ਮੈਨੂੰ ਲੱਗਦਾ ਹੈ ਵੀ ਇਹ ਠੀਕ ਹੀ ਰਹੇਗੀ। ਔਰ ਇਸ ਤਰ੍ਹਾਂ ਕਰਕੇ ਜਿਹੜਾ ਪੰਜਾਬ ਦਾ ਪੂਰੇ ਦਾ ਦਾਰੋਮਦਾਰ ਹੈ, ਉਹ ਕਣਕ ਦੀ ਫਸਲ ਤੇ ਟਿਕਿਆ ਹੋਇਆ ਹੈ। ਕੋਈ ਸਾਡੇ ਨਜ਼ਦੀਕ ਕੋਈ ਬੰਦਰਗਾਹ ਤਾਂ ਹੈ ਨਹੀਂ, ਹੋਰ ਤਾਂ ਕੋਈ ਇੱਦਾਂ ਦਾ ਬਿਜ਼ਨਸ ਹੈ ਨਹੀਂ। ਤੇ ਸਦੀਆਂ ਤੋਂ ਹੀ ਅਸੀਂ ਕਣਕ ਬੀਜਦੇ ਆ ਰਹੇ ਹਾਂ, ਫਸਲਾਂ ਬੀਜਦੇ ਆ ਰਹੇ ਹਾਂ। ਤੇ ਇਹ ਜਿਹੜੀ ਕਣਕ ਹੈ ਸਾਡੀ, ਤੇ ਇਹਨੇ ਹੀ ਸਾਨੂੰ ਇੱਕ ਤਰ੍ਹਾਂ ਨਾਲ ਜੇ ਸੱਚ ਪੁੱਛੋ ਬਚਾ ਕੇ ਰੱਖਿਆ ਹੋਇਆ ਹੈ। ਤੇ ਹੁਣ ਝੋਨਾ ਤੇ ਨਾਲ ਆਲੂ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ, ਪੰਜਾਬ ਦੇ ਕਿਸਾਨ ਨਵੇਂ ਨਵੇਂ ਤਜਰਬੇ ਕਰ ਰਹੇ ਨੇ ਤੇ ਇਹਨਾਂ ਤਜਰਬਿਆਂ ਦੇ ਵਿੱਚੋਂ ਵੀ ਬੜਾ ਕੁਛ ਨਿਕਲ ਕੇ ਸਾਹਮਣੇ ਆ ਰਿਹਾ ਹੈ। ਇਹ ਵੀ ਇੱਕ ਤਰੱਕੀ ਦਾ ਰਾਜ਼ ਹੈਗਾ। ਤੇ ਬਾਕੀ ਰਹੀ ਕੀਮਤ ਦੀ ਗੱਲ, ਇਸ ਵਕਤ ਕੇਂਦਰ ਸਰਕਾਰ ਨੇ ਕੁਛ MSP ਕੀਮਤ ਵੱਧ ਐਲਾਨੀ ਹੈ ਤੇ ਤਕਰੀਬਨ 2500 ਦੇ ਲਗਭਗ ਕਹਿ ਸਕਦੇ ਹਾਂ। ਪਰ ਇਹ ਵੀ ਸੁਣਨ ਵਿੱਚ ਆਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਮੈਂ 775 ਦੇ ਲਗਭਗ ਮੈਂ ਬੋਨਸ ਵੀ ਦਿਆਂਗਾ। ਇਹਦਾ ਮਤਲਬ ਇਹ ਹੈ ਵੀ ਕਣਕ 2500 ਤੋਂ 3200 ਦੇ ਲਗਭਗ ਵੀ ਵਿਕੇਗੀ। ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਪੱਲੇ 3200 ਰੁਪਏ ਦੇ ਲਗਭਗ ਪਏਗਾ। ਪਰ ਇਹ ਗੱਲ ਕਿੰਨੀ ਕੁ ਸੱਚ ਹੈ ਔਰ ਕਿੰਨੀ ਕੁ ਪ੍ਰੈਕਟੀਕਲ ਹੁੰਦੀ ਹੈ, ਇਹ ਤਾਂ ਉਦੋਂ ਪਤਾ ਲੱਗੇਗਾ ਜਦੋਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆਉਣਗੇ। ਕਿਉਂ ਤੁਹਾਨੂੰ ਪਤਾ ਹੈ ਸਰਕਾਰਾਂ ਲਾਰੇ ਬਹੁਤ ਲਾਉਂਦੀਆਂ ਨੇ ਤੇ ਕੰਮ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਰਹੀ ਗੱਲ ਕਣਕ ਦੀ ਆਮਦ ਦੀ, ਤੇ ਉਹ ਲਗਭਗ 10 ਅਪ੍ਰੈਲ ਤੋਂ ਕਣਕਾਂ ਵੱਢਣੀਆਂ ਸ਼ੁਰੂ ਹੋ ਜਾਣੀਆਂ ਨੇ। ਤੇ ਮੈਨੂੰ ਲੱਗ ਰਿਹਾ ਤੇ 10 ਅਪ੍ਰੈਲ, 10-12 ਅਪ੍ਰੈਲ ਦੇ ਵਿੱਚੋਂ। ਤੇ ਐਸ ਵਕਤ ਲੋਕ ਆਪਣੀਆਂ ਆਪਣੀਆਂ ਕੰਬਾਈਨਾਂ ਤਿਆਰ ਕਰ ਰਹੇ ਨੇ, ਕਿਉਂ ਜ਼ਿਆਦਾਤਰ ਕਣਕ ਹੁਣ ਕੰਬਾਈਨ ਨਾਲ ਹੀ ਵੱਢੀ ਜਾਂਦੀ, ਹੱਥੀਂ ਵੱਢਣ ਦਾ ਤਾਂ ਕੰਮ ਗਿਆ। ਤੇ ਕੰਬਾਈਨ ਨਾਲ ਜੋ ਕਣਕ ਵੱਢੀ ਜਾਣੀ ਹੈ, ਉਹਹ ਮੈਨੂੰ ਐਂ ਲੱਗ ਰਿਹਾ ਬਈ 8-10 ਤਰੀਕ ਤੋਂ, 8-10 ਅਪ੍ਰੈਲ ਤੋਂ ਇਹ ਸ਼ੁਰੂ ਹੋ ਜਾਏਗੀ। ਤੇ ਉਹਦੇ ਨਾਲ ਹੀ ਬੜਾ ਹੁਲਾਸ ਦਾ ਮਾਹੌਲ ਹੈ। ਤੁਹਾਨੂੰ ਪਤਾ ਹੈ ਵੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਅਨਾਜ ਮੰਡੀ ਖੰਨਾ ਹੀ ਹੈ, ਜਿਸ ਇਲਾਕੇ 'ਚ ਮੈਂ ਬੈਠਾ। ਤੇ ਇਹ ਸਭ ਤੋਂ ਵੱਡੀ ਅਨਾਜ ਮੰਡੀ ਹੈਗੀ ਆ ਪੂਰੇ ਏਸ਼ੀਆ ਦੀ। ਏਸ਼ੀਆ ਦੇ ਲਗਭਗ 25-30 ਦੇਸ਼ ਨੇ ਜਿਹੜੇ, ਉਹਨਾਂ 'ਚ ਏਡੀ ਵੱਡੀ ਮੰਡੀ ਨਹੀਂ। ਇਹ ਸੱਚ ਗੱਲ ਹੈਗੀ ਹੈ। ਜਦੋਂ ਅਸੀਂ ਖੰਨਾ ਸ਼ਹਿਰ ਜਾਂਦੇ ਹਾਂ, ਖਾਸ ਕਰਕੇ ਜਦੋਂ ਮੰਡੀ 'ਚ ਫਸਲਾਂ ਆਉਂਦੀਆਂ ਨੇ, ਤੇ ਭਰਪੂਰ ਬੜਾ ਵੱਡਾ ਜਾਮ ਲੱਗਿਆ ਰਹਿੰਦਾ ਹਰ ਵੇਲੇ, ਔਰ ਆਲੇ ਦੁਆਲੇ ਅਨਾਜ ਹੀ ਅਨਾਜ ਪਿਆ ਹੁੰਦਾ, ਭਾਵੇਂ ਝੋਨੇ ਦਾ ਹੋਵੇ ਤੇ ਭਾਵੇਂ ਹੋਵੇ ਕਣਕ ਦਾ। ਤੇ ਉਸ ਤੋਂ ਬਿਨਾਂ ਵੀ ਹੋਰ ਬਹੁਤ ਸਾਰਾ ਅਨਾਜ ਆਉਂਦਾ ਹੈ। ਇਸ ਤੋਂ ਬਿਨਾਂ ਇਸ ਖੰਨੇ ਇਲਾਕੇ ਦੇ ਵਿੱਚ ਕਣਕ ਹਰਿਆਣੇ ਤੋਂ ਵੀ ਆਉਂਦੀ ਹੈ, ਰਾਜਸਥਾਨ ਤੋਂ ਵੀ ਆਉਂਦੀ ਹੈ, ਤੇ ਨਾਲ ਪੂਰੇ ਪੰਜਾਬ ਦੇ ਵਿੱਚੋਂ, ਖੰਨੇ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਹੋਰਾਂ ਜ਼ਿਲ੍ਹਿਆਂ ਤੋਂ ਵੀ ਕਿਸਾਨ ਲੈ ਕੇ ਆਉਂਦੇ ਨੇ, ਤਾਂ ਕਿ ਤੁਰੰਤ ਪੇਮੈਂਟ ਉਹਨਾਂ ਨੂੰ ਮਿਲ ਸਕੇ ਜਾਂ ਹੋਰ ਰੇਟ ਖਾਸ ਲੱਗ ਸਕੇ। ਤੇ ਬਾਕੀ ਕਿਸਾਨ ਖੁਦ ਜਾਣਦੇ ਨੇ ਵੀ ਕੀ ਕਾਰਨ ਹੈ ਵੀ ਕਿਉਂ ਉਹ ਖੰਨੇ ਲੈ ਕੇ ਆਉਂਦੇ ਨੇ। ਤੇ ਦੋਸਤੋ, ਇਹ ਗੱਲ ਹੈਗੀ ਆ ਵੀ ਤੁਸੀਂ ਐਸ ਵੇਲੇ ਕਣਕ ਦੀ ਸੰਭਾਲ ਕਰੋ। ਹੁਣ ਮੈਨੂੰ ਲੱਗਦਾ ਹੈ ਵੀ ਆਖਰੀ ਪਾਣੀ ਤੁਸੀਂ ਲਾ ਚੁੱਕੇ ਹੋਵੋਗੇ, ਤੇ ਬਾਕੀ ਕਿਸਾਨ ਖੇਤੀਬਾੜੀ ਮਾਹਿਰਾਂ ਦੀ ਰਾਏ ਨਾਲ ਵੀ ਕੰਮ ਕਰ ਸਕਦੇ ਨੇ। ਤੇ ਤੁਹਾਡਾ ਕੀ ਵਿਚਾਰ ਹੈ MSP ਤੇ, ਔਰ ਕਣਕ ਕਿੰਨੀ ਕੁ ਕੁਇੰਟਲ ਦੇ ਲਗਭਗ ਪ੍ਰਤੀ ਏਕੜ ਹੋ ਜਾਏਗੀ? ਤੇ ਕਣਕ ਦੀ ਬੰਪਰ ਫਸਲ ਹੋਣ ਦੀ ਉਮੀਦ ਹੈਗੀ ਹੈ। ਤੇ ਤੁਹਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ ਕਣਕ ਬੰਪਰ ਦੀਆਂ ਬਹੁਤ ਵੱਡੇ ਪੱਧਰ ਤੇ ਜੋ ਹੋ ਰਹੀ ਹੈ, ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ।